ਇਹ ਟਰਾਲੀਆਂ ਭਗਵੰਤ ਮਾਨ ਦੀ ਛਾਤੀ ਚੋਂ ਕੱਢਣਾ ਹੈ ਸਮਾਨ ਜਿਹੜਾ ਗੁੰਮਿਆ ਹੋਇਆ। ਇਹਨਾਂ ਦੀ ਪਾਰਟੀ ਕੋਲੇ ਹੈ। 3 ਕਰੋੜ 70 ਲੱਖ ਤੋਂ ਉੱਪਰ ਦਾ ਸ਼ੰਭੂ ਤੋਂ ਸਮਾਨ ਚੋਰੀ ਹੋਇਆ। ਉਹ ਜਿਹੜੀ ਵਰਕਸ਼ਾਪ ਹੈ, ਉਹ ਟਰਾਲੀਆਂ ਦਾ ਕਾਰੋਬਾਰ ਨਹੀਂ ਨਾ, ਉਹ ਕੋਈ ਕਬਾੜ ਹੈ।
ਅੱਛਾ ਜੀ, ਠੀਕ ਹੈ
ਉਹ ਗੇਟ ਬਣਾਉਂਦੇ ਆ। ਉਹ ਇੰਨਾ ਸਮਾਨ ਇੱਕ ਟਰਾਲੀ ਦਾ ਕਿਵੇਂ ਮਿਲ ਗਿਆ ਬਾਈ? ਨਾਨਕ ਸਿੰਘ ਕਹਿੰਦਾ ਸੀ ਕਿ ਤਾਂ ਕਿਸਾਨਾਂ ਨੂੰ ਦੇਤਾ ਸਮਾਨ, ਜਵਾਬ ਦੇਣ।
ਜੀ।
ਉਹ ਕੱਟੜ ਇਮਾਨਦਾਰਾਂ ਦੀ ਪਾਰਟੀ ਦੀ ਸਰਕਾਰ ਹੈ, ਉਹ ਹੁਣ ਦੱਸੇ ਬਿਆਨ ਦੇ ਵਿੱਚ ਸਾਫ਼ ਕਰੇ।
ਜੀ ਜੀ
ਪ੍ਰਧਾਨ ਬੀਬੀ ਦਾ ਪਤੀ ਹੈਗਾ ਪੱਪੂ, ਉਹ 20 ਤਰੀਕ ਨੂੰ ਹੈਗਾ ਕਿੱਥੇ ਦੀ, ਕਢਾ ਲੈਣ ਉਹਦੀਆਂ ਲੋਕੇਸ਼ਨਾਂ, ਚੈਲੰਜ ਹੈ।
ਜੀ। ਇਹ ਜਿਹੜੇ ਪੱਪੂ ਪੰਕਜ ਨੇ, ਇਹ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਨੇ ਜੀ?
ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਜੀ ਨਗਰ ਕੌਂਸਲ ਦੇ ਮੌਜੂਦਾ।
ਮਤਲਬ ਜਿਹੜੀਆਂ ਟਰਾਲੀਆਂ ਨਾਭੇ ਦੇ ਵਿੱਚ ਆਈਆਂ ਨੇ, ਉਹ ਲੈ ਕੇ ਨਗਰ ਕੌਂਸਲ ਦੇ ਟਰੈਕਟਰ ਲੈ ਕੇ ਆਏ ਨੇ ਮਤਲਬ?
ਨਗਰ ਕੌਂਸਲ ਦੇ ਟਰੈਕਟਰ ਲੈ ਕੇ ਆਏ। ਹਾਂ, ਉਹਦੇ ਟਰਾਲੀ 'ਚ ਨਾ ਬਾਈ ਜੱਸ, ਮੈਂ 400 ਦਿਨ ਜਿਹੜਾ ਮੋਰਚੇ 'ਚ ਬਿਤਾਏ ਨੇ ਜਿੰਨੇ ਦਿਨ, ਉਹ ਟਰਾਲੀ 'ਚ ਸੁੱਤੇ ਆ।
ਜੀ।
ਉਹਦੇ ਮੈਨੂੰ ਨਟਾਂ ਦਾ ਵੀ ਪਤਾ ਵੀ ਮੈਂ ਕਿਹੜੇ ਕਿਹੜੇ ਨਟ ਪਾਏ ਹੋਏ ਨੇ ਤੇ ਕਿਹੜੀ ਕੰਪਨੀ ਦੇ ਟਾਇਰ ਨੇ, ਉਹ ਵੀ ਦੱਸ ਦੂਗਾ। ਮਤਲਬ ਯਾਰ ਮੇਰਾ ਘਰ ਸੀ ਉਹ, ਉੱਥੇ ਵਿੱਚ ਰਹਿੰਦੇ ਰਿਹਾ, ਖਾਣਾ ਬਣਾਉਂਦੇ ਰਿਹਾ ਉਹਨਾਂ ਟਰਾਲੀਆਂ 'ਚ, ਤੇ ਉਹ ਚੀਜ਼ ਦੇ ਪਤਾ ਕਿਵੇਂ ਨਾ ਹੋਵੇ।
ਹੂੰ।
ਤੇ ਫਿਰ ਮਾਲਕਾਂ ਨੇ ਤਾਂ ਸਿਆਣੀ ਸਿਆਣੀ, ਉਹ ਤਾਂ ਮੇਰੇ ਪਿੰਡ ਦੀ ਸੀ, ਮੈਂ ਵੀ ਸਿਆਣ ਲਈ ਸੀ ਟਰਾਲੀ।
ਹੈਲੋ।
ਹਾਂਜੀ।
ਪ੍ਰਧਾਨ ਜੀ, ਜਸ ਗੱਲ ਕਰ ਰਹੇ ਹਾਂ ਜੀ RMB television ਤੋਂ, jass grewal.
ਹਾਂ ਹਾਂਜੀ, ਕੀ ਹਾਲ ਨੇ ਜੀ?
ਬਹੁਤ ਵਧੀਆ ਪ੍ਰਧਾਨ ਜੀ, ਤੁਸੀਂ ਠੀਕ ਠਾਕ ਹੋ?
ਚੜ੍ਹਦੀ ਕਲਾ।
ਅੱਛਾ, ਮੈਨੂੰ ਕੱਲ੍ਹ ਵਾਲੇ ਮਾਮਲੇ ਤੇ ਨਾ ਮਾੜਾ ਜਿਹਾ ਫੋਨੋਂ ਤੇ ਜਾਣਕਾਰੀ ਦਿਓ, ਜਿਹੜਾ ਕੱਲ੍ਹ ਨਾਭੇ ਤੁਸੀਂ ਟਰਾਲੀਆਂ ਫੜੀਆਂ ਨੇ।
ਹੂੰ
ਅੱਛਾ, ਉਹਦਾ ਮੈਨੂੰ ਦੱਸਿਓ ਵੀ ਕੀ ਮਸਲਾ ਤਾਂ ਆਪਾਂ ਨੂੰ ਪਤਾ ਹੀ ਹੈ ਚਲੋ, ਤੇ ਇਹ ਕਦੋਂ ਦੀ ਸਮਾਂ ਤੁਹਾਨੂੰ ਕਦੋਂ ਪਤਾ ਲੱਗਦਾ ਇਹਨਾਂ ਟਰਾਲੀਆਂ ਬਾਰੇ?
ਹੂੰ ਇਹਨਾਂ ਦਾ ਮੈਂ ਦੱਸਦਾ ਤੁਹਾਨੂੰ ਜਾਣਕਾਰੀ, ਜਦੋਂ ਨਾ ਸ਼ੰਭੂ ਤੇ ਖਨੌਰੀ ਮੋਰਚੇ ਨੂੰ ਤਹਿਸ ਨਹਿਸ ਕੀਤਾ ਇਹਨਾਂ ਨੇ 19 ਤੇ 20 ਮਾਰਚ ਦੀ ਰਾਤ ਨੂੰ, ਇਹ ਟਰਾਲੀਆਂ ਇੱਧਰ ਉੱਧਰ ਹੋਣੀਆਂ ਸ਼ੁਰੂ ਹੋਈਆਂ ਨੇ ਤੇ ਵਿੱਚ ਉਹਨਾਂ ਦਾ ਸਮਾਨ ਸੀਗਾ ਟਰਾਲੀਆਂ ਦੇ ਆਪਣਾ।
ਜੀ ਜੀ ਜੀ
ਤੇ ਅਸੀਂ ਲੀਡਰਸ਼ਿਪ ਦੇ ਤੌਰ ਤੇ ਕਾਫੀ ਜੇਲ੍ਹਾਂ ਦੇ ਵਿੱਚ ਬੰਦ ਸੀ, ਵਰਕਰ ਵੀ ਬੰਦ ਸੀਗੇ, ਜਿਹੜੀ ਪਿੱਛੇ ਆਪਣੀਆਂ ਟੀਮਾਂ ਕੰਮ ਕਰਦੀਆਂ ਸੀ ਉਹਨਾਂ ਨੂੰ ਇੱਕ ਅਸੀਂ ਗਾਈਡਲਾਈਨ ਦਿੱਤੀ ਜਦੋਂ ਸਾਨੂੰ ਇਹ ਜਾਣੀ ਗ੍ਰਿਫਤਾਰੀਆਂ ਹੁੰਦੀਆਂ ਨੇ ਨਾਲ ਹੀ ਵੀ ਯਾਰ ਇਹ ਜਿਹੜਾ ਸਮਾਨ ਹੈ ਇਹ ਕਿੱਧਰ ਲਿਜਾਂਦੇ ਆ, ਇਹਦੀ ਪੈਰਵਾਈ ਕਰਨ ਤੇ ਟੀਮਾਂ ਲਾ ਦਿਓ।
ਜੀ ਜੀ ਜੀ
ਜਿੱਥੇ ਯਾਨੀ ਵੱਡੇ ਪੱਧਰ ਤੇ ਇਹਨਾਂ ਦੇ ਟਰੈਕਟਰ ਮੰਗਾਏ ਹੋਏ ਸਨ, ਟਰਾਲੀਆਂ ਦੂਰ ਨੇੜੇ ਖਿੰਡ ਬਹੁਤ ਦੂਰ ਤੱਕ ਗਈਆਂ ਸੀ ਇਹ।
ਜੀ
ਤਾਂ ਉਹਨਾਂ ਦੇ ਵਿੱਚੋਂ ਸਾਡੇ ਕੋਲੇ ਜਦੋਂ ਪੱਕੀਆਂ ਤੇ ਪ੍ਰੋਪਰ ਜਿਹੜੀਆਂ ਰਿਪੋਰਟਾਂ ਸਨ ਉਹਦੇ ਤੇ ਅਸੀਂ ਵਰਕ ਕਰ ਰਹੇ ਸੀ।
ਜੀ।
ਇਹ ਜਿਹੜੀ ਰਿਪੋਰਟ ਸੀਗੀ ਦੋ ਟਰਾਲੀਆਂ ਦੀ, ਇਹ ਨਾਭੇ ਆਈਆਂ ਹੋਈਆਂ ਦੀ ਰਿਪੋਰਟ ਸੀ, ਇਹਦੀ ਅਸੀਂ ਪੈੜ ਨੱਪ ਰਹੇ ਸੀ ਪਿਛਲੇ 5 ਮਹੀਨਿਆਂ ਤੋਂ ਲਗਭਗ।
ਜੀ।
ਇਹ ਰਿਪੋਰਟ ਦੇ ਵਿੱਚ ਇਹ ਸੀਗਾ ਵੀ ਇਹ ਨਗਰ ਕੌਂਸਲ ਦੇ ਹੀ ਦੋ ਟਰੈਕਟਰ ਗਏ ਸੀ ਉੱਥੇ।
ਜੀ।
ਇਹ ਨਗਰ ਕੌਂਸਲ ਦੀ ਪ੍ਰਧਾਨ ਹੈ ਬੀਬੀ, ਉਹਦਾ ਪਤੀ ਹੈਗਾ ਪੰਕਜ ਪੱਪੂ।
ਜੀ।
ਇਹ ਉਹ ਬੰਦਾ ਉੱਥੇ ਨਾਲ ਗਿਆ ਸੀ, ਉਹਦੀ ਇਹ ਵੀ ਰਿਪੋਰਟ ਸੀ।
ਜੀ।
ਤਾਂ ਇਹ ਰਿਪੋਰਟ ਦਾ ਅਸੀਂ ਜਦੋਂ ਓਨਾ ਚਿਰ ਖੁਲਾਸਾ ਨਹੀਂ ਸੀ ਕਰ ਸਕਦੇ ਜਿੰਨਾ ਚਿਰ ਸਾਨੂੰ ਪੂਰੀ ਪ੍ਰੋਪਰ ਚੀਜ਼ ਅੱਖਾਂ ਦੇ ਸਾਹਮਣੇ ਦਿਖ ਨਹੀਂ ਸੀ ਜਾਂਦੀ।
ਬਿਲਕੁਲ।
ਫਿਰ ਇਹ ਪੈਰਵਾਈ ਇੱਥੋਂ ਤੱਕ ਗਈ ਜਦੋਂ ਪੂਰੀ ਅਸੀਂ ਉਹ ਜਿੱਥੇ ਚੀਜ਼ ਪਈ ਸੀ ਉਹ ਅੱਖਾਂ ਦੇ ਰਾਹੀਂ ਦੇਖ ਲਈ।
ਜੀ
ਦੇਖਣ ਤੋਂ ਬਾਅਦ ਉਸ ਗੇਟ ਤੇ ਗਏ ਹਾਂ।
ਜੀ ਜੀ।
ਉਹ ਇੱਕ ਵੈਲਡਿੰਗ ਦੀ ਵਰਕਸ਼ਾਪ ਸੀ ਛੋਟੀ ਜੀ,
ਉਹ ਕਿੰਨਾ ਦੀ ਆ ਵਰਕਸ਼ਾਪ? ਉਹ ਕੋਈ ਪੱਪੂ ਪੰਕਜ ਜੀ ਦੀ ਗੱਲ ਕਰਦੇ ਉਹਨਾਂ ਨਾਲ ਸੰਬੰਧਿਤ ਆ ਕੋਈ ਜਾਂ ਨਹੀਂ?
ਗੇਟ ਬਣਾਉਂਦੇ ਆ ਉਹ। ਨਹੀਂ, ਉਹ ਉਹਨਾਂ ਦੇ ਬਾਪੂ ਜੀ ਦੀ ਹੈ, ਪੱਪੂ ਵੈਲਡਿੰਗ।
ਪੱਪੂ ਪੰਕਜ ਹੋਰਾਂ ਦੇ। ਅੱਛਾ, ਪੱਪੂ ਹੋਰਾਂ ਦੇ ਫਾਦਰ ਸਾਹਿਬ ਦੀ ਵਰਕਸ਼ਾਪ ਆ ਉਹ।
ਹਾਂ ਹਾਂ ਹਾਂ, ਜਿਹੜੀ ਮੈਨੂੰ ਮੁੱਢਲੀ ਰਿਪੋਰਟ ਹੈਗੀ ਹੈ, ਇਹ ਆਪ ਵੀ ਮੰਨ ਰਿਹਾ ਇੱਕ ਚੈਨਲ ਤੇ ਮੈਂ ਉੱਥੇ ਜਾਂਦਾ ਰਹਿਣਾ।
ਓਕੇ ਜੀ। ਅੱਛਾ ਜੀ, ਠੀਕ ਹੈ।
ਤੇ ਹਾਂ, ਉਹ ਜਾਣੀ ਜਦੋਂ ਅਸੀਂ ਉੱਥੇ ਗਏ, ਆਲੇ ਦੁਆਲੇ ਵੀ ਪੁੱਛਿਆ ਵੀ ਇਹ ਕਿਹਦੀ ਹੈ, ਪਹਿਲਾਂ ਤਾਂ ਸਾਨੂੰ ਇਹ ਵੀ ਨਹੀਂ ਪਤਾ ਸੀ ਵੀ ਇਹ ਹੈਗਾ ਕਿਹਦਾ, ਕਿਹਦਾ ਥਾਂ ਹੈ।
ਹਾਂਜੀ
ਉੱਥੇ ਲੋਕਾਂ ਨੇ ਦੱਸਿਆ ਵੀ ਐਂ ਕਰਕੇ ਪੱਪੂ ਹੈਗਾ ਜਿਹੜਾ ਪ੍ਰਧਾਨ ਨਗਰ ਕੌਂਸਲ ਦੀ ਬੀਬੀ, ਉਹਦਾ ਪਤੀ ਹੈ, ਉਹਨਾਂ ਦੀ ਹੈਗੀ ਹੈ।
ਜੀ। ਓਕੇ।
ਫਿਰ ਅਸੀਂ ਉੱਥੇ 4-5 ਬੰਦੇ ਸੀ, ਅਸੀਂ ਕਿਹਾ ਪੁਲਿਸ ਨੂੰ ਬੁਲਾਈਏ, ਕਿਉਂਕਿ ਇਨਫੋਰਮੇਸ਼ਨ ਪੱਕੀ ਸੀ ਅੰਦਰੋਂ ਆਈ ਹੋਈ ਸਾਰੀ, ਆਪਣੇ ਬੰਦੇ ਦੇਖ ਚੁੱਕੇ ਸੀ ਅੰਦਰ ਵੀ ਆਹ ਸਮਾਨ ਪਿਆ ਹੈਗਾ।
ਹੂੰ। ਜੀ ਜੀ ਜੀ
ਤੇ ਫਿਰ ਪੁਲਿਸ ਨੇ ਇਹ ਕਿਹਾ ਵੀ ਸਾਨੂੰ ਪਹਿਲਾਂ ਲਿਖਤੀ ਰਿਪੋਰਟ ਦਿਓ। ਅਸੀਂ ਫਿਰ ਉਹ ਗੱਲ ਨੂੰ ਭਾਂਪ ਕੇ ਵੀ ਇੱਥੇ ਹੁਣ ਕਿਸਾਨਾਂ ਦਾ ਇਕੱਠ ਕਰਨਾ ਪੈਣਾ, ਪੁਲਿਸ ਦੀ ਨੀਤੀ ਠੀਕ ਨਹੀਂ ਹੈਗੀ, ਰਾਤ ਨੂੰ ਕਿਤੇ ਸਮਾਨ ਹੈ ਜਿਹੜਾ ਇਹਨੂੰ ਪਰਾਂ ਉਰਾਂ ਨਾ ਕਰ ਦੇਣ।
ਜੀ ਜੀ
ਫਿਰ ਕਿਸਾਨ ਵੱਡੀ ਗਿਣਤੀ ਇਕੱਠੇ ਹੋਏ। ਸਭ ਤੋਂ ਵੱਡੀ ਗੱਲ ਨਾ ਜਿਹੜੀ ਜੱਸ, ਉਹ ਸ਼ਹਿਰੀਆਂ ਨੇ ਆਪਣੀ ਮਦਦ ਕੀਤੀ ਉੱਥੋਂ।
ਜੀ। ਠੀਕ ਹੈ ਜੀ, ਰਾਤ ਦੀ ਗੱਲ।
ਉਹ ਜਿਹੜੇ ਲੋਕ ਸੀ ਨਾ ਸ਼ਹਿਰ ਦੇ, ਲਾਲੇ ਭਰਾ ਸੀ ਜਾਂ ਮਜ਼ਦੂਰ ਕਿਸਾਨ ਸੀ, ਲਵੇ ਨੇੜੇ ਦੇ ਦੁਕਾਨਦਾਰ, ਉਹਨਾਂ ਨੇ ਮੇਰੇ ਲਵੇ ਆ ਕੇ ਵੀ ਕਿਹਾ ਵੀ ਯਾਰ ਇਹ ਪੇਸ਼ੇਵਰ ਬੰਦੇ ਇਹ ਕੰਮ ਕਰਦੇ ਆ।
ਜੀ ਜੀ ਜੀ
ਤੇ ਫਿਰ ਅਸੀਂ ਵੀਰਾ ਉਹਨੂੰ ਘੇਰਾ ਪਾਇਆ, ਪੁਲਿਸ ਨੂੰ ਆਉਣਾ ਪਿਆ।
ਜੀ। ਹੂੰ।
ਪੁਲਿਸ ਨੂੰ ਬੁਲਾਉਣ ਤੋਂ ਬਾਅਦ ਜਦੋਂ ਗੇਟ ਖੋਲ੍ਹੇ, ਅੰਦਰੋਂ ਦੁਕਾਨ ਦੇ ਉਹ ਜਿਹੜੀ ਵੈਲਡਿੰਗ ਦੀ ਦੁਕਾਨ ਬਣੀ ਹੋਈ ਸੀ ਐਂ ਕਮਰੇ ਦੀ ਤਰ੍ਹਾਂ, ਉਹਦੇ ਵਿੱਚੋਂ ਟਰਾਲੀ ਦਾ ਜੈਕ ਮਿਲ ਗਿਆ,
ਜੀ ਜੀ ਜੀ
ਜਿਹੜਾ ਲਿਫਟ ਵਾਲਾ ਜੈਕ ਹੁੰਦਾ, ਤੇ ਨਾਲ ਉਹਦੀ ਪੂਰੀ ਪੈਪ ਤੇ ਗੋਲੀ, ਉਹਦੀ ਸ਼ਨਾਖਤ ਕਰ ਲਈ ਕਿਉਂਕਿ ਆਪਦੀ ਚੀਜ਼ ਹੁੰਦੀ ਹੈ।
ਜੀ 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 ਜੀ
ਤੇ ਦੂਜੀ ਗੱਲ ਹੈਗੀ ਆ, ਨਾਲ ਹੀ ਉੱਥੋਂ ਜਿਹੜੀ ਡਹੀ ਸਟੈਂਡ ਲਈ ਲਾਉਂਦੇ ਆ ਉਹ ਮਿਲ ਗਈ, ਹੁੱਕ ਮਿਲ ਗਈ।
ਜੀ ਜੀ
ਤੇ ਜਦੋਂ ਫਿਰ ਨਾਲ ਇਹ ਖਾਲੀ ਪਲਾਟ ਤੇ ਗਏ ਜਿੱਥੇ ਬੜਾ ਵੱਡਾ ਵੱਡਾ ਘਾਹ ਤੇ ਫੂਸ ਉੱਗਿਆ ਹੋਇਆ ਸੀ,
ਜੀ
ਉਹਦੇ ਕਾਰ ਜੀ ਦਾ ਬਰਾਂਡੇ ਦੀ ਛੱਤ ਸੀ, ਉਹਦੇ ਅੰਦਰ ਵੜੇ ਤੇ ਉੱਥੇ ਦੋ ਟਰਾਲੀਆਂ ਦੇ ਟਾਇਰ, ਟਿਊਬਾਂ, ਰਿੰਬ ਸਮੇਤ ਹੱਬ ਉਹ ਮਿਲੇ।
ਜੀ ਜੀ ਜੀ।
ਜਦੋਂ ਫਿਰ ਉਹ ਦੇਖਿਆ,
ਪ੍ਰਧਾਨ ਜੀ, ਪਰ ਇਹਦੇ 'ਚ ਇਹ ਕੀ ਸ਼ੋਰਟੀ ਆ ਕਿ ਉਹ ਇਹ ਉਹਨਾਂ ਦੀ ਹੋ ਸਕਦੇ ਹੋ ਕਿ ਉਹਦਾ ਵਰਕਸ਼ਾਪ ਆ, ਹੋ ਸਕਦਾ ਹੋਰ ਟਰਾਲੀਆਂ ਦੇ ਵੀ ਹੋਣ ਜਾਂ ਨਾਲ ਜਿੰਨਾ ਕਿਸਾਨਾਂ ਦੀਆਂ ਗੁੰਮ।
ਨਹੀਂ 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 ਨਹੀਂ, ਉਹ ਮੈਂ ਦੱਸਦਾ ਤੈਨੂੰ, ਉਹ ਟਰਾਲੀ ਦੀ ਨਾਲ ਫੋਟੋ ਵੀ ਲੈ ਕੇ ਗਏ ਸੀ ਜਿਹੜੀ ਗੁੰਮ ਹੋਈ।
ਜੀ ਜੀ। ਅੱਛਾ ਜੀ, ਠੀਕ ਹੈ।
ਉਹ ਪਹਿਲਾਂ ਉਹ ਰਿਮ ਚਿੱਟੇ ਰੰਗ ਦੇ ਰਿੰਬ ਸੀ ਟਰਾਲੀ ਦੇ, ਨੀਲੇ ਰੰਗ ਦੀ ਕੋਰ ਲੱਗੀ ਹੋਈ ਸੀ।
ਜੀ ਜੀ।
ਉਹ ਟਰਾਲੀ ਮੌਜੂਦਾ ਪੁਲਿਸ ਨੂੰ ਫੋਟੋ ਦਿਖਾਈ ਅੰਦਰ ਵੀ ਆਹ ਟਰਾਲੀ ਦਾ ਰਿੰਬ ਹੈ, ਸਿੰਗਲ ਟੇਰੀ ਟਰਾਲੀ ਸੀ ਜਿਹੜਾ ਉਹਦਾ ਪੱਕੀ ਨਿਸ਼ਾਨੀ ਸੀ ਜੀ ਉਹ।
ਅੱਛਾ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ।
ਨੰਬਰ 1। ਨੰਬਰ 2, ਉਹ ਜਿਹੜੀ ਵਰਕਸ਼ਾਪ ਹੈ ਉਹ ਟਰਾਲੀਆਂ ਦਾ ਕਾਰੋਬਾਰ ਨਹੀਂ ਨਾ, ਉਹ ਕੋਈ ਕਬਾੜ ਹੈ, ਉਹ ਗੇਟ ਬਣਾਉਂਦੇ ਆ,
ਅੱਛਾ ਜੀ, ਠੀਕ ਹੈ, ਓਕੇ, ਠੀਕ ਹੈ
ਉੱਥੇ ਕੋਈ ਇਸ ਤਰ੍ਹਾਂ ਦੀ ਨਹੀਂ ਵਰਕਸ਼ਾਪ। ਫਿਰ ਤੀਜਾ, ਉਹ ਇੰਨੇ ਘਾਹ 'ਚ ਤੇ ਇੰਨੇ ਹਜ਼ਾਰ ਸਮਾਨ ਦੇ ਵਿੱਚ ਸੁੰਨੇ 'ਚ ਕਿਵੇਂ ਸਮਾਨ ਧਰਿਆ ਹੋਇਆ।
ਜੀ। ਜੀ।
ਤੀਜੀ, ਇੱਥੋਂ ਤੱਕ ਕਿ ਉਹ ਜਿਹੜੀ ਡਹੀ ਆਪਾਂ ਲਾਉਂਦੇ ਆ ਸਟੈਂਡ, ਉਹ ਵੀ ਉਸੇ ਟਰਾਲੀ ਦੀ, ਰਿੰਬ ਵੀ ਉਸੇ ਟਰਾਲੀ ਦੇ, ਜੈਕ ਵੀ ਉਸ ਟਰਾਲੀ ਦਾ।
ਜੀ। ਜੀ।
ਉਹ ਇੰਨਾ ਸਮਾਨ ਇੱਕ ਟਰਾਲੀ ਦਾ ਕਿਵੇਂ ਮਿਲ ਗਿਆ ਬਾਈ? ਉਹ ਸ਼ਨਾਖਤ ਕਰਨ ਲਈ ਉਹ ਮੇਰੇ ਪਿੰਡ ਦੀ ਟਰਾਲੀ ਸੀ ਲੌਂਗੋਵਾਲ ਦੀ।
ਜੀ। ਤੁਹਾਡੇ ਪਿੰਡ ਦੀ ਸੀ ਉਹ ਟਰਾਲੀ?
ਹਾਂ, ਉਹਦੇ ਟਰਾਲੀ 'ਚ ਨਾ ਬਾਈ ਜੱਸ, ਮੈਂ 400 ਦਿਨ ਜਿਹੜਾ ਮੋਰਚੇ 'ਚ ਬਿਤਾਏ ਨੇ ਜਿੰਨੇ ਦਿਨ, ਉਹ ਟਰਾਲੀ 'ਚ ਸੁੱਤੇ ਆ।
ਜੀ। ਅੱਛਾ ਜੀ,
ਉਹਦੇ ਮੈਨੂੰ ਨਟਾਂ ਦਾ ਵੀ ਪਤਾ ਵੀ ਮੈਂ ਕਿਹੜੇ ਕਿਹੜੇ ਨਟ ਪਾਏ ਹੋਏ ਨੇ ਤੇ ਕਿਹੜੀ ਕੰਪਨੀ ਦੇ ਟਾਇਰ ਨੇ, ਉਹ ਵੀ ਦੱਸ ਦੂੰਗਾ।
ਓਕੇ।
ਮਤਲਬ ਯਾਰ ਮੇਰਾ ਘਰ ਸੀ ਉਹ, ਉੱਥੇ ਵਿੱਚ ਰਹਿੰਦੇ ਰਿਹਾ, ਖਾਣਾ ਬਣਾਉਂਦੇ ਰਿਹਾ ਉਹਨਾਂ ਟਰਾਲੀਆਂ 'ਚ, ਤੇ ਉਹ ਚੀਜ਼ ਦੇ ਪਤਾ ਕਿਵੇਂ ਨਾ ਹੋਵੇ।
ਹੂੰ ਹੂੰ
ਤੇ ਫਿਰ ਮਾਲਕਾਂ ਨੇ ਤਾਂ ਸਿਆਣੀ ਸਿਆਣੀ, ਉਹ ਤਾਂ ਮੇਰੇ ਪਿੰਡ ਦੀ ਸੀ, ਮੈਂ ਵੀ ਸਿਆਣ ਲਈ ਸੀ ਟਰਾਲੀ।
ਜੀ। ਫਿਰ ਪੁਲਿਸ
ਉਹ ਗੱਲ ਇਹ ਇਦੋਂ ਵੀ ਅੱਗੇ ਦੱਸ ਦਿਆਂਗੇ, ਇਹ ਵੀ ਦੱਸ ਦਿਆਂਗੇ ਵੀ ਜਿਹੜਾ ਉਹ ਪ੍ਰਧਾਨ ਬੀਬੀ ਦਾ ਪਤੀ ਹੈਗਾ ਪੱਪੂ, ਉਹ 20 ਤਰੀਕ ਨੂੰ ਹੈਗਾ ਕਿੱਥੇ ਦੀ, ਕਢਾ ਲੈਣ ਉਹਦੀਆਂ ਲੋਕੇਸ਼ਨਾਂ,
ਜੀ। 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 ਜੀ।
ਚੈਲੰਜ ਹੈ।
ਜੀ।
ਇਹ ਵੀ ਦੱਸ ਦਿਆਂਗੇ ਵੀ ਕਿਹੜੇ ਢਾਬੇ 'ਚ ਰੋਟੀ ਚਾਹ ਪਾਣੀ ਪੀਤਾ ਉਹਨਾਂ ਨੂੰ।
ਜੀ। ਫਿਰ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪ੍ਰਧਾਨ ਜੀ ਪਹੁੰਚਿਆ ਕੱਲ ਜਦ ਤੁਸੀਂ ਤੇ ਫਿਰ ਪੁਲਿਸ ਜੀ ਤਾਂ
ਇਹ ਵੀ ਦੱਸ। ਹਾਂ, ਪਹੁੰਚ ਗਿਆ ਸੀ ਪ੍ਰਸ਼ਾਸਨ, ਆ ਗਿਆ ਸੀ। ਪ੍ਰਸ਼ਾਸਨ ਨੇ ਆਪਾਂ ਤੋਂ ਰਿਪੋਰਟ ਮੰਗੀ ਵੀ ਲਿਖ ਕੇ ਦਿਓ, ਜਿੰਦਾ ਖਿਲਾਉਣੇ ਅੰਦਰੋਂ।
ਜੀ। ਜੀ। ਜੀ।
ਅਸੀਂ ਕਿਹਾ ਪਹਿਲਾਂ ਤਾਂ ਇਹਨਾਂ ਨੂੰ ਬੁਲਾਓ, ਇਹਦਾ ਮਾਲਕ ਕੌਣ ਹੈ ਜ਼ਿੰਮੇਵਾਰ, ਉਹਦੀ ਹਾਜ਼ਰੀ 'ਚ ਸਮਾਨ ਚੱਕਾਂਗੇ।
ਜੀ।
ਦੂਜੀ ਭਾਈ ਇਹਦੀ ਲਿਖਤੀ ਰਿਪੋਰਟ ਲਵਾਂਗੇ, ਜਿਹੜੀ ਬਰਾਮਦਗੀ ਤੁਹਾਡੇ ਕੋਲ ਸਮਾਨ ਬਰਾਮਦ ਹੋ ਗਿਆ, ਇਹਦੀ ਚਾਰਜ ਸ਼ੀਟ ਤਿਆਰ ਕਰੋ, ਕੀ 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 ਸਮਾਨ ਤੁਸੀਂ ਇੱਥੋਂ ਲਿਜਾ ਰਹੇ ਹੋ।
ਜੀ ਜੀ। ਜੀ। ਜੀ।
ਮੀਡੀਆ ਨੂੰ ਅੰਦਰ ਬੁਲਾਵਾਂਗੇ, ਸਾਹਮਣੇ ਚੱਕਾਂਗੇ।
ਜੀ।
ਫਿਰ ਉਹ ਸਾਰਾ ਕਾਰਵਾਈ ਕਰਕੇ ਉਹਦੀ ਕਾਪੀ ਲਈ ਆ ਬਕਾਇਦਾ ਰਿਟਰਨ 'ਚ
ਜੀ। ਇਹ ਉੱਥੇ ਪੱਪੂ ਪੰਕਜ ਜਿਹਨਾਂ ਤੁਸੀਂ ਨਾਮ ਲੈਂਦੇ ਹੋ ਪ੍ਰਧਾਨ ਜੀ, ਉਸ ਵੇਲੇ ਉਹ ਵੀ ਮੌਜੂਦ ਸੀ ਜਾਂ ਨਹੀਂ ਸੀ, ਜਾਂ ਉਹਨਾਂ ਦਾ ਕੋਈ ਪਰਿਵਾਰਕ ਮੈਂਬਰ?
ਵੀ ਆਹ। ਨਹੀਂ, ਉਹ ਨਹੀਂ ਸੀ ਉੱਥੇ, ਉਹ ਨਹੀਂ ਸੀ ਉੱਥੇ। ਦੇਖ, ਮੈਂ ਬਾਕੀ ਚਿਹਰੇ ਦੇ ਤੌਰ ਤੇ ਵਿੱਚ ਕਿਤੇ ਮਗਰ ਮੂਹਰੇ ਖੜਾ ਹੋਵੇ ਨਾ ਪਛਾਣ ਸਕਿਆ ਮੈਂ, ਉਹ ਤਾਂ ਨਹੀਂ, ਹਨੇਰਾ ਸੀਗਾ, ਪਰ ਉੱਥੇ ਨਹੀਂ ਸੀ ਮੌਜੂਦ ਉਹ।
ਜੀ। ਜੀ। ਇਹ ਜਿਹੜੇ ਪੱਪੂ ਪੰਕਜ ਨੇ, ਇਹ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਨੇ ਜੀ?
ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਜੀ ਨਗਰ ਕੌਂਸਲ ਦੇ ਮੌਜੂਦਾ।
ਆਮ ਆਦਮੀ, ਠੀਕ ਹੈ, ਓਕੇ। ਇਹਨਾਂ ਦੇ ਮਿਸਿਸ ਪ੍ਰਧਾਨ ਨੇ।
ਇਹ ਤਾਂ ਇਹਨਾਂ ਦੀ ਮੈਸੇਜ ਵੀ ਇਸ ਕੇਸ ਦੇ ਵਿੱਚ ਸ਼ਾਮਲ ਹੈ, ਕਿਉਂਕਿ ਉਹਦੇ ਟਰੈਕਟਰ ਗਏ ਨੇ ਨਗਰ ਕੌਂਸਲ ਦੇ, ਇਹੋ ਸ਼ਾਮਲ ਹੈ,
ਅੱਛਾ, ਮਤਲਬ ਜਿਹੜੀਆਂ ਟਰਾਲੀਆਂ ਨਾਭੇ ਦੇ ਵਿੱਚ ਆਈਆਂ ਨੇ, ਉਹ ਲੈ ਕੇ ਨਗਰ ਕੌਂਸਲ ਦੇ ਟਰੈਕਟਰ ਲੈ ਕੇ ਆਏ ਨੇ ਮਤਲਬ?
ਨਗਰ ਕੌਂਸਲ ਦੇ ਟਰੈਕਟਰ ਲੈ ਕੇ ਆਏ।
ਓਕੇ, ਨਗਰ ਕੌਂਸਲ ਟਰੈਕਟਰਾਂ ਵੱਲੋਂ ਇੱਥੇ ਲਿਆਂਦਾ ਗਿਆ। ਇਹ ਚੀਜ਼ ਦੀ ਪੁਖਤਾ ਸਬੂਤ ਨੇ ਤੁਹਾਡੇ ਕੋਲੇ ਕਿ ਨਗਰ ਕੌਂਸਲ ਦੇ ਟਰੈਕਟਰ ਹੀ ਗਏ ਨੇ?
ਹਾਂ, ਦੂਜੀ ਗੱਲ ਮੈਂ ਇੱਕ ਜਿਹੜੀ ਹੋਰ ਕਹਿਣੀ ਚਾਹੁੰਦਾ, ਅਸੀਂ ਇਕੱਲੇ ਇੱਥੇ ਤੱਕ ਸੀਮਤ ਨਹੀਂ ਵੀ ਇਹ ਦੋ ਟਰਾਲੀਆਂ ਹੀ ਇੱਥੇ ਆਈਆਂ ਨੇ।
ਜੀ। ਜੀ।
ਇਦੋਂ ਹੋਰ ਵੱਧ ਕੇ ਸਮਾਨ ਆਇਆ, ਕਿਉਂਕਿ ਯਾਰ 3 ਕਰੋੜ 70 ਲੱਖ ਤੋਂ ਉੱਪਰ ਦਾ ਸ਼ੰਭੂ ਸ਼ੰਭੂ ਤੋਂ ਸਮਾਨ ਚੋਰੀ ਹੋਇਆ, ਉਹ ਟਰਾਲੀਆਂ ਦੇ ਵਿੱਚ ਵੀ ਸਮਾਨ ਸੀ।
ਜੀ।
ਹੁਣ ਉਹ ਅੱਗੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਕਿੱਥੇ ਤੱਕ ਸਰਕਾਰ ਕੱਢਦੀ ਹੈਗੀ ਹੈ।
ਜੀ।
ਜਿਹੜੀ ਇਹ ਕੱਟੜ ਇਮਾਨਦਾਰਾਂ ਦੀ ਪਾਰਟੀ ਦੀ ਸਰਕਾਰ ਹੈ, ਉਹ ਹੁਣ ਦੱਸੇ, ਬਿਆਨ ਦੇਵੇ ਤੇ ਸਾਫ਼ ਕਰੇ।
ਜੀ ਜੀ ਜੀ। ਤਾਂ ਫਿਰ ਹੁਣ ਪੁਲਿਸ ਪ੍ਰਸ਼ਾਸਨ ਦਾ ਕੈਸਾ ਰੁਖ ਆ ਜਿਸ ਤੋਂ ਬਾਅਦ ਹੁਣ ਤੁਸੀਂ ਕੋਈ ਪੱਕਾ ਮੋਰਚਾ ਇੱਥੇ ਲਾਇਆ ਜਾਂ ਕਿਸ ਤਰ੍ਹਾਂ ਦੇ ਆ?
ਨਹੀਂ, ਰਾਤ ਇੱਕ ਵਾਰੀ ਸਮਾਨ ਬਰਾਮਦਗੀ ਉਹਨਾਂ ਨੂੰ ਦੇ ਕੇ ਨਾ
ਜੀ।
ਮੋਰਚੇ ਦੀ ਲੀਡਰਸ਼ਿਪ ਨਾਲ ਸਾਰੀ ਨਾਲ ਕਿਸਾਨ ਮਜ਼ਦੂਰ ਮੋਰਚੇ ਦੀ ਨਾਲ ਰਾਏ ਕਰਕੇ ਉਹ ਮਦਈ ਧਿਰ ਦੇ ਬਿਆਨ ਨੇ ਜਿਹੜੇ ਉਹ ਕਲਮਬੰਦ ਕਰਵਾਉਣ ਲਈ ਵਿਉਂਤਬੰਦੀ ਬਣੀ ਹੈਗੀ ਹੈ।
ਜੀ। ਜੀ। ਜੀ।
ਅੱਜ ਐਸਐਸਪੀ ਪਟਿਆਲਾ ਸਾਹਿਬ ਕਹਿੰਦੇ ਅਸੀਂ ਗਏ ਛੁੱਟੀ ਤੇ ਹਾਂ, ਸੋਮਵਾਰ ਦਾ ਟਾਈਮ ਅਸੀਂ ਨੇ ਫਿਕਸ ਕੀਤਾ ਹੈਗਾ।
ਜੀ। ਜੀ।
ਪ੍ਰੈਸ ਕਾਨਫਰੰਸ ਵੀ ਕਰਾਂਗੇ, ਉਹਦੇ ਖਿਲਾਫ ਹੋਰ ਵੀ ਕਰਾਂਗੇ ਪਟਿਆਲੇ 'ਚ, ਤੇ ਐਸਐਸਪੀ ਨੂੰ ਦੇਵਾਂਗੇ ਰਿਟਨ ਦੇ ਵਿੱਚ ਤੇ ਸਾਰੇ ਮਸਲੇ ਨੂੰ ਖੰਗਾਲ ਕੇ ਪਰਚਾ ਦੇਣ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਮੰਗਾਂਗੇ।
ਜੀ। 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 ਪ੍ਰਧਾਨ ਜੀ, ਇਹਦੇ ਵਿੱਚ ਇਹ ਦੱਸਿਓ, ਇੱਕ ਤਾਂ ਜਿਵੇਂ ਤੁਸੀਂ ਕਿਹਾ ਵੀ ਟਰਾਲੀਆਂ, ਦੋ ਟਰਾਲੀਆਂ ਦਾ ਸਮਾਨ ਮਿਲਿਆ, ਇੱਕ ਤਾਂ ਲੌਂਗੋਵਾਲ ਦੀ ਸੀ, ਦੂਜੀ ਟਰਾਲੀ ਦਾ ਕੁਝ ਪਤਾ ਲੱਗਾ ਕਿੱਥੋਂ ਦੀ ਟਰਾਲੀ ਸੀ?
ਤੇ ਦੂਜੀ ਅਸੀਂ ਅੱਜ ਸ਼ਾਮ ਤੱਕ ਸ਼ਨਾਖਤ ਕਰ ਦਿਆਂਗੇ ਉਹਦੀ, ਕਿਉਂਕਿ ਟਰਾਲੀਆਂ ਜ਼ਿਆਦੇ ਨੇ ਉਹ ਬੰਦਿਆਂ ਨੂੰ।
ਮਤਲਬ ਇਹ ਤਾਂ ਕਲੀਅਰ ਹੈ, ਜਿਵੇਂ ਇੱਕ ਤਾਂ ਤੁਸੀਂ ਕਿਹਾ ਵੀ ਲੌਂਗੋਵਾਲ ਸਾਈਡ, ਮਤਲਬ ਇਹ ਤਾਂ ਕਲੀਅਰ ਹੈ ਕਿ ਦੂਜੀ ਟਰਾਲੀ ਵੀ ਜਿਹੜੀ ਆ ਉਹ ਸ਼ੰਭੂ ਮੋਰਚੇ ਉਸ ਕਿਸਾਨੀ ਅੰਦੋਲਨ ਦੇ ਵਿੱਚੋਂ ਹੀ ਆਈ ਹੋਈ ਆ।
ਹਾਂ, ਮੋਰਚੇ ਤੋਂ ਆਈ, ਬਿਲਕੁਲ ਉਹ ਮੋਰਚੇ ਤੋਂ ਆਈ ਆ। ਉਹ ਰੌਲਾ ਇਹ ਆ, ਅਸੀਂ ਦਾਅਵਾ ਓਨਾ ਚਿਰ ਐਡਜਸਟ ਨਹੀਂ ਕਰ ਸਕਦੇ ਜਿੰਨਾ ਚਿਰ ਉਹ ਖੁਦ ਮਾਲਕ ਉਹਨੂੰ ਆ ਕੇ ਚੈੱਕ ਕਰਕੇ ਮੋਹਰ ਲਾਊ, ਉਦੋਂ ਮੰਨਾਂਗੇ।
ਉਸ ਮੋਰਚੇ। ਜੀ।
ਪਰ ਉਹ ਟਰਾਲੀਆਂ ਦੋਹੇ ਹੀ ਇਕੱਠੀਆਂ ਆਈਆਂ ਹੋਈਆਂ ਨੇ ਆਪਣੇ ਕੋਲੇ, ਜਿਹੜੀ ਜਾਣਕਾਰੀ ਹੈ।
ਦੋਹੇ ਟਰਾਲੀਆਂ ਇਕੱਠੀਆਂ ਹੀ ਆਈਆਂ ਹੋਈਆਂ ਨੇ। ਅੱਛਾ, ਕਿੰਨੀਆਂ ਟਰਾਲੀਆਂ ਹੁਣ ਤੱਕ ਜਿਹੜੀਆਂ ਨੇ ਉਹ ਹਾਲੇ ਤੱਕ ਲਾਪਤਾ ਨੇ ਤੇ ਕਿੰਨੀਆਂ ਟਰਾਲੀਆਂ ਜਿਹੜੀਆਂ ਜਿਨ੍ਹਾਂ ਦਾ ਕਿਸੇ ਦਾ ਸਮਾਨ ਮਿਲ ਗਿਆ ਜਾਂ ਕੋਈ ਕਿਸੇ ਕੋਲੋਂ ਮਿਲ ਗਈ, ਉਹ ਟੋਟਲ ਕੁਝ ਹੈ ਤੁਹਾਡੇ ਕੋਲ ਹਜੇ ਤੱਕ ਅਨੁਮਾਨ ਇਹਦਾ ਕਿੰਨੀ?
ਹਾਂ, ਇਹਦੇ ਚੋਂ ਪਿਛਲੀ ਅਸੀਂ ਮੀਟਿੰਗ ਜਿਹਦੇ ਦੋਨੇ ਮੋਰਚਿਆਂ ਦੀ ਕੀਤੀ, ਸ਼ੰਭੂ ਤੇ ਖਨੌਰੀ ਦੀ, ਉਹਦੇ ਵਿੱਚ 22 ਮਿਸ ਸੀਗੀਆਂ।
ਜੀ। 22 ਟਰਾਲੀਆਂ ਮਿਸ ਸੀ, ਠੀਕ ਹੈ।
ਉਹ ਤੋਂ ਬਾਅਦ ਕੁਝ ਟਰਾਲੀਆਂ ਸ਼ੰਭੂ ਥਾਣੇ ਦੇ ਵਿੱਚ ਚੋਰੀ ਦੇ ਪਰਚੇ ਤਹਿਤ ਉੱਧਰੋਂ ਜਿਹੜੀਆਂ ਫੜੀਆਂ ਗਈਆਂ ਸੀ ਸ਼ਾਹਬਾਦ ਤੋਂ, ਉਹ ਆ ਗਈਆਂ ਸੀ ਤਿੰਨ ਟਰਾਲੀਆਂ ਉੱਥੇ ਸ਼ੰਭੂ ਖੜੀਆਂ।
ਜੀ। ਜੀ।
ਇਹਦੇ ਚੋਂ ਹੁਣ ਅਸੀਂ ਦੁਬਾਰੇ ਮੀਟਿੰਗ ਤੇ ਰਿਪੋਰਟ ਲਵਾਂਗੇ, ਕਿਉਂਕਿ ਇੱਧਰਲੇ ਮੋਰਚੇ ਨੇ ਦੂਜੇ ਨੇ ਨਾਨ ਪੋਲੀਟੀਕਲ ਨੂੰ ਕਿੰਨੀਆਂ ਹੱਥ ਲੱਗੀਆਂ, ਉਸ ਤੋਂ ਬਾਅਦ
ਜੀ।
ਆਪਾਂ ਨੂੰ ਕਿੰਨੀਆਂ ਲੱਗ ਗਈਆਂ। ਇਹਦਾ ਮਤਲਬ ਜੇ 22 ਸੀ ਤਾਂ ਹਜੇ ਵੀ ਮੇਰਾ ਖਿਆਲ ਆ 16 ਤੇ 15 ਟਰਾਲੀਆਂ ਹਜੇ ਵੀ ਮੋਟਾ ਮੇਰਾ ਅੰਦਾਜ਼ਾ ਇੱਕ ਮਿਸ ਨੇ।
ਜੀ। ਜੀ।
ਇਹ ਜੇ ਦੋ ਟਰਾਲੀਆਂ ਨੂੰ ਇਹਨਾਂ ਨੂੰ ਵੀ ਆਪਾਂ ਲਾ ਲਈਏ ਵੀ ਚੱਲ ਦੋ ਤਾਂ ਨੰਗੀਆਂ ਹੋਈ ਗਈਆਂ,
ਤੁਹਾਨੂੰ ਜੀ।
ਤਾਂ ਵੀ ਅਜੇ ਕਹਿਣਾ ਹੋਵੇ 16-17 ਟਰਾਲੀਆਂ ਦਾ ਅੰਕੜਾ ਹੈ। ਬਾਕੀ ਪ੍ਰੋਪਰ ਅਸੀਂ ਅਗਲੀ ਮੀਟਿੰਗ ਤੇ ਤੁਹਾਨੂੰ ਸਾਰੀ ਪ੍ਰੈਸ ਕਾਨਫਰੰਸ ਤੇ ਡਿਟੇਲ ਦੱਸ ਦਿਆਂਗੇ ਵੀ ਕਿੱਥੋਂ ਕਿੱਥੋਂ ਕਿਹੜੇ ਕਿਹੜੇ ਪਿੰਡ ਦੀ।
ਇਹਦਾ ਪ੍ਰਧਾਨ ਜੀ ਕੋਈ ਫਿਰ ਕੋਈ ਅਨੁਮਾਨ ਥੋੜ੍ਹਾ ਬਹੁਤ ਹੈ ਵੀ ਕਿੱਥੇ ਕਿੱਥੇ ਗਈਆਂ, ਜਾਂ ਤੁਸੀਂ ਅਜੇ ਪੁਸ਼ਤ ਪਨਾਹੀ ਕਰ ਰਹੇ ਹੋ ਇਹਦੀ ਵੀ ਤੁਹਾਨੂੰ ਕੋਈ ਹਜੇ ਜਾਣਕਾਰੀ ਹੈਗੀ ਆ ਵੀ ਉਹਦੇ ਤੇ ਅਸੀਂ ਪੁਖਤਾ ਤੁਸੀਂ ਕਰ ਰਹੇ ਹੋ, ਹੈ ਪੁਸ਼ਤ ਪਨਾਹੀ ਵੀ ਜਿਹੜੀਆਂ ਦੂਜੀਆਂ ਰਹਿੰਦੀਆਂ 15, 16, 17 ਕਿੱਥੇ ਕਿੱਥੇ ਗਈਆਂ?
ਜਸ ਇਨਵੈਸਟੀਗੇਸ਼ਨ ਉਹਨਾਂ ਦੀ ਵੀ ਇਹਦੇ ਵਾਂਗੂ ਚੱਲ ਰਹੀ ਹੈ।
ਜੀ।
ਜਿਵੇਂ ਜਿਵੇਂ ਉਹ ਮਾਲ ਨੰਗਾ ਹੋਊਗਾ।
ਜੀ।
ਐਵੇਂ ਜਿਵੇਂ ਨੰਗੇ ਕਰਾਂਗੇ, ਕਿਉਂਕਿ ਅਸੀਂ ਤੁਹਾਡੇ ਯਾਦ ਹੋਣਾ ਪਿਛਲੇ ਦਿਨਾਂ 'ਚ ਪਿੰਡ ਕੁੱਕੜ 'ਚ ਇੱਕ ਵੱਡੀ ਮਹਾ ਪੰਚਾਇਤ ਕੀਤੀ।
ਬਿਲਕੁਲ ਬਿਲਕੁਲ ਪ੍ਰਧਾਨ ਜੀ।
ਉੱਥੇ ਐਲਾਨ ਕਰਿਆ ਸੀ ਕਿ ਇਹ ਟਰਾਲੀਆਂ ਭਗਵੰਤ ਮਾਨ ਦੀ ਛਾਤੀ ਚੋਂ ਕੱਢਣਾ ਹੈ ਸਮਾਨ ਜਿਹੜਾ ਗੁੰਮਿਆ ਹੋਇਆ।
ਜੀ ਜੀ।
ਇਹਨਾਂ ਦੀ ਪਾਰਟੀ ਕੋਲੇ ਹੈ।
ਜੀ।
ਇਹਦਾ ਯਾਰ ਮੇਰਾ ਮਨਦੀਪ ਸਿੱਧੂ ਦਾਅਵੇ ਕਰਦਾ ਸੀ ਉੱਥੇ ਵੀ ਸਾਡਾ ਤਾਂ ਇੱਥੇ ਸਾਰੀ ਗੱਲ ਨਹੀਂ, ਅਸੀਂ ਵੀਡੀਓਗ੍ਰਾਫੀ ਕਰਾ ਰਹੇ ਹਾਂ
ਜੀ ਜੀ।
ਅਸੀਂ ਇੱਕ ਗੜਾਉਂ ਬਣਾਇਆ ਹੋਇਆ ਹੈਗਾ, ਇੱਥੇ ਯਾਰਡ ਬਣਾਇਆ ਹੈਗਾ, ਅਸੀਂ ਤਾਂ ਨਾਲ ਆਪਾਂ ਆਪਣੇ ਜਿਹੜੇ ਆਧਾਰ ਕਾਰਡ ਦੇਖ ਕੇ ਦੇ ਰਹੇ ਹਾਂ। ਕੀ ਬਣ ਗਿਆ ਉਸ ਗੱਲ ਦਾ?
ਜੀ।
ਨਾਨਕ ਸਿੰਘ ਕਹਿੰਦਾ ਸੀ ਕਿ ਤਾਂ ਕਿਸਾਨਾਂ ਨੂੰ ਦੇਤਾ ਸਮਾਨ, ਕੀ ਬਣ ਗਿਆ ਉਹਨਾਂ ਦਾ?
ਜੀ
ਹੁਣ ਜਵਾਬ ਦੇਣ ਉਹ।
ਜੀ।
ਮਤਲਬ ਵੱਡਾ ਸਕੈਨ ਹੈ ਯਾਰ ਇਹ, ਹੌਲੀ ਹੌਲੀ ਆਪਾਂ ਸਾਰਾ ਨੰਗਾ ਕਰਾਂਗੇ। ਮੈਂ ਤੁਹਾਡੇ ਜਰੀਏ ਲੋਕਾਂ ਤੱਕ ਵੀ ਇਹ ਅਪੀਲ ਕਰੂੰਗਾ ਕਿ ਜਿਹਦੇ ਘਰੇ ਪਿਆ ਭਾਈ ਜਾਂ ਤਾਂ ਸਮਾਨ ਦੇ ਦਿਓ, ਤੇ ਨਹੀਂ ਫਿਰ ਇਹ ਹੋਰ ਖੁਲਾਸੇ ਵੀ ਨੇ ਸਾਡੇ ਕੋਲ, ਕੁਝ ਰਿਪੋਰਟਾਂ ਹੋਰ ਵੀ ਹੈ।
ਜੀ ਜੀ, ਜੀ ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ।